ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੇ ਵੇਲੇ ਇੱਕ ਸਿੱਖ ਹੋਇਆ ਗੰਗੂ, ਜਿਹੜਾ ਪਹਿਲਾਂ ਅੱਤ ਦਾ ਗਰੀਬ ਸੀ, ਤੇ ਇੱਕ ਦਿਨ ਫਿਕਰਾਂ 'ਚ ਤੁਰਿਆ ਚਲਾ ਆ ਰਿਹਾ ਕਿ ਕਿਤੋਂ ਕੁਝ ਕਮਾ ਕੇ ਲਿਆਵਾਂ, ਬੱਚਿਆਂ ਨੂੰ ਖਵਾਵਾਂਗਾ। ਤੇ ਵੇਖਦਾ ਕੀ ਹੈ ਕਿ ਹਲਵਾਈ ਦੀ ਦੁਕਾਨ ਦੇ ਸਾਹਮਣੇ ਕੁਝ ਬੱਚੇ ਬੈਠੇ ਨੇ, ਖੜੇ ਨੇ, ਉਹ ਆਪਸ ਵਿੱਚ ਲੜ ਰਹੇ ਨੇ। ਤੇ ਲੜ ਕਾਹਦੇ ਲਈ ਰਹੇ ਨੇ? ਕਿਸੇ ਨੇ ਦੋਨੇ 'ਚ ਥੋੜੀ ਮਿਠਾਈ ਮਠਿਆਈ ਜਾਂ ਕੁਝ ਖਾਣ ਦੀ ਚੀਜ਼ਾਂ ਸੁੱਟੀਆਂ ਹੋਣਗੀਆਂ। ਇਹਨੇ ਸੋਚਿਆ ਕਿਹੋ ਜਿਹੇ ਨਾਦਾਨ ਬੱਚੇ ਨੇ, ਜੂਠਣ ਲਈ ਲੜ ਰਹੇ ਨੇ। ਪਰ ਜਦ ਇਹਨੇ ਨੇੜੇ ਹੋ ਕੇ ਵੇਖਿਆ ਤੇ ਇੱਕ ਬੱਚਾ ਇਸੇ ਦਾ ਸੀ। ਹੁਣ ਗੁਰੂ ਤੋਂ ਟੁੱਟਿਆ ਹੋਇਆ ਸੀ, ਢਹਿੰਦੀ ਕਲਾ 'ਚ ਚਲਾ ਗਿਆ। ਕਹਿੰਦਾ ਮੈਂ ਨਾ ਅੱਜ ਆਤਮ ਹੱਤਿਆ ਕਰ ਲੈਣੀ ਹੈ, ਤੇ ਚਲਾ ਗਿਆ ਨੇੜੇ ਨਦੀ 'ਚ ਵਿਆਸਾ ਛਾਲ ਮਾਰ ਕੇ ਮਰ ਜਾਵਾਂਗਾ ਅੱਜ। ਉੱਥੋਂ ਕਿਤੇ ਇੱਕ ਗੁਰੂ ਕਾ ਸਿੱਖ ਨਿਕਲ ਰਿਹਾ ਸੀ, ਉਹਨੇ ਵੇਖਿਆ ਵੀ ਜਦੇ ਛਾਲ ਮਾਰਿਆ, ਉਹਨੇ ਘੁੱਟ ਕੇ ਫੜ ਲਿਆ ਬਾਹੋਂ। ਇਹ ਕਹਿੰਦਾ ਮੈਨੂੰ ਮਰ ਜਾਣ ਦਿਓ। ਉਹ ਕਹਿੰਦੇ ਕਿਉਂ? ਕਹਿਣ ਲੱਗਾ ਜੀ ਮੇਰੇ ਜੀਣ ਦਾ ਕੀ ਲਾਭ ਜੇ ਮੈਂ ਬੱਚਿਆਂ ਨੂੰ ਰੋਟੀ ਵੀ ਨਹੀਂ ਖਵਾ ਸਕਦਾ। ਉਸ ਗੁਰੂ ਕੇ ਸਿੱਖ ਨੇ ਕਿਹਾ ਕਿ ਤੈਨੂੰ ਹਾਲੇ ਪੂਰਨ ਗੁਰੂ ਮਿਲਿਆ ਨਹੀਂ ਹੈ, ਆ ਮੈਂ ਤੈਨੂੰ ਐਸੇ ਘਰ ਲੈ ਚੱਲਦਾ ਜੋ ਗੁਰੂ ਕਹਿੰਦਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੈ। ਲੈ ਆਏ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ 'ਚ ਲੈ ਆਇਆ। ਜਿਉਂ ਹੀ ਆ ਕੇ ਮੱਥਾ ਟੇਕਿਆ, ਗੁਰੂ ਕੋਲ ਬੋਲਣ ਦੀ ਲੋੜ ਥੋੜਾ, ਵਿਣ ਬੋਲਿਆ ਸਭ ਕੇ ਜਾਣਦਾ ਕਿਸ ਆਗਾ ਕੀਚੈ ਅਰਦਾਸ, ਹਰ ਅੰਤਰਜਾਮੀ ਸਭ ਬਿਦ ਜਾਣੈ ਤਾਂ ਕਿਸ ਪੈ ਆਖ ਸੁਣਾਈਐ। ਬੋਲਣ ਦੀ ਵੀ ਲੋੜ ਨਹੀਂ ਪਈ। ਗੁਰੂ ਅਮਰਦਾਸ ਸਾਹਿਬ ਜੀ ਨੇ ਕਹਿ ਦਿੱਤਾ ਕਿ ਆ ਗਿਆ ਗੰਗੂ ਗੁਰੂ ਨਾਨਕ ਦੇ ਦਰਬਾਰ, ਇੱਥੋਂ ਤੈਨੂੰ ਇੰਨੀ ਬਖਸ਼ਿਸ਼ ਮਿਲੇਗੀ ਕਿ ਤੈਨੂੰ ਕਿਸੇ ਗੱਲ ਦਾ ਘਾਟਾ ਨਹੀਂ ਰਹੇਗਾ, ਸਾਰੀ ਭੁੱਖ ਤੇਰੀ ਮਿਟ ਜਾਵੇਗੀ। ਪਰ ਇੱਕ ਗੱਲ ਯਾਦ ਰੱਖੀਂ, ਦਸਵੰਦ ਕੱਢਣਾ, ਗੁਰੂ ਨਾਨਕ ਦਾ ਖਾਤਾ ਆਪਣੇ ਕੋਲ ਰੱਖਣਾ ਹੈ। ਸਤਿਗੁਰੂ ਮੈਂ ਭੁੱਖਾ ਮਰਦਾ, ਮੈਨੂੰ ਕੁਝ ਮਿਲੇਗਾ ਕਿਉਂ ਨਾ, ਮੈਂ ਗੁਰੂ ਨਾਨਕ ਦਾ ਖਾਤਾ ਰੱਖਾਂਗਾ। ਗੁਰੂ ਅਮਰਦਾਸ ਸਾਹਿਬ ਜੀ ਨੇ ਕੁਝ ਭੇਟਾ ਦੇ ਦਿੱਤੀ ਤੇ ਕਿਹਾ ਜਾ ਕੰਮ ਸ਼ੁਰੂ ਕਰ। ਉਹਨੇ ਫੜੀਆਂ ਲਾਉਣ ਦਾ ਕੰਮ, ਜਿੱਦਾਂ ਫੁੱਟਪਾਥਾਂ ਤੇ ਲੋਕ ਦੁਕਾਨਾਂ ਲਾ ਲੈਂਦੇ ਨੇ, ਇਸ ਤਰ੍ਹਾਂ ਦੀ ਦੁਕਾਨ ਲਾਈ ਇੱਕ ਛੋਟੀ ਜਿਹੀ। ਹੁਣ ਕਿਰਪਾ ਤੇ ਗੁਰੂ ਦੀ ਵਰਤ ਰਹੀ ਸੀ, ਕਰਤਾ ਪੁਰਖ ਤਾਲ ਦਿਵਾਇਆ, ਪਿੱਛੇ ਲਗ ਚੱਲੀ ਮਾਇਆ, ਤੋਟ ਨਾ ਕਤਹੂੰ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਐਸੀ ਬਖਸ਼ਿਸ਼ ਹੋਈ ਕਿ ਉਸ ਫੜੀ ਤੋਂ ਛੇਤੀ ਹੀ ਦੁਕਾਨ ਖਰੀਦ ਲਈ। ਇੱਕ ਦੁਕਾਨ, ਦੋ ਦੁਕਾਨਾਂ, ਤੇ ਖਰੀਦਦਿਆਂ ਖਰੀਦਦਿਆਂ ਉਹ ਗੰਗੂ ਸ਼ਾਹੂਕਾਰ ਬਣ ਗਿਆ, ਸ਼ਾਹ ਬਣ ਗਿਆ। ਗੰਗੂ ਸ਼ਾਹ, ਵੱਡੀ ਹਵੇਲੀ ਬਣਾ ਲਈ ਉਹਨੇ। ਪਰ ਉਹਨੇ ਗੁਰੂ ਨਾਨਕ ਦਾ ਖਾਤਾ ਰੱਖਿਆ ਸੀ। ਜਦ ਵੀ ਕੋਈ ਲੋੜਵੰਦ ਸਤਿਗੁਰੂ ਭੇਜ ਦਿੰਦੇ ਸੀ ਤੇ ਉਹ ਦਸਵੰਦ ਵਿੱਚੋਂ ਭੇਟਾ ਦੇ ਦਿੰਦਾ ਸੀ। ਪਰ ਬਦਲਦਿਆਂ ਦੇਰ ਨਹੀਂ ਲੱਗਦੀ। ਗੁਰੂ ਅਮਰਦਾਸ ਸਾਹਿਬ ਸਤਿਗੁਰੂ ਕੋਲ ਇੱਕ ਗਰੀਬ ਬ੍ਰਾਹਮਣ ਆ ਗਿਆ।
ਉਹਨੇ ਆ ਕੇ ਕਿਹਾ, ਸਤਿਗੁਰੂ ਮੇਰੀ ਬੱਚੀ ਦਾ ਵਿਆਹ ਹੋਣਾ ਹੈ ਤੇ ਕੁਝ ਭੇਟਾ ਮਿਲ ਜਾਂਦੀ। ਗੁਰੂ ਅਮਰਦਾਸ ਸਾਹਿਬ ਜੀ ਨੇ ਕਿਹਾ ਕਿ ਜਾ, ਉਹ ਹਵੇਲੀ ਗੰਗੂ ਦੀ ਹੈ ਦੂਰ, ਉੱਥੇ ਚਲਾ ਜਾ ਤੇ ਜਾ ਕੇ ਕਹਿ ਦੇਈਂ ਕਿ ਸਤਿਗੁਰੂ ਨੇ ਭੇਜਿਆ ਹੈ ਤੇ ਉੱਥੋਂ ਤੈਨੂੰ ਗੁਰੂ ਨਾਨਕ ਦੇ ਖਾਤੇ ਵਿੱਚੋਂ ਇਤਨਾ ਕੁਝ ਮਿਲ ਜਾਵੇਗਾ, ਤੇਰੇ ਬੱਚੀ ਦਾ ਕਾਰਜ ਹੋ ਜਾਵੇਗਾ। ਗਰੀਬ ਸੀ, ਤੁਰਦਾ ਪੈਦਲ ਪੁੱਜਿਆ ਉੱਥੇ ਤੇ ਦਰਬਾਨ ਤੇ ਗੇਟ ਤੇ ਦਰਬਾ ਗੇਟ ਤੇ ਦਰਬਾਨ ਖੜਾ ਸੀ। ਉਹਨੇ ਪਾਟੇ ਮੈਲੇ ਕੱਪੜੇ ਵੇਖ ਕੇ ਉੱਥੇ ਹੀ ਰੋਕ ਲਿਆ। ਇਹਨੇ ਜਦ ਆਪਣੀ ਲੋੜ ਦੱਸੀ ਤੇ ਸ਼ਾਹ ਜੀ ਨੂੰ ਮਿਲਣਾ ਹੈ, ਤੇ ਅੰਦਰ ਜਾ ਕੇ ਦੱਸਿਆ ਤੇ ਗੰਗੂ ਨੇ ਅੱਜ ਹੰਕਾਰ ਵਿੱਚ ਆ ਕੇ ਕਿਹਾ, ਤੇ ਰੋਜ਼ ਹੀ ਤੁਰੇ ਚਲੇ ਆਉਂਦੇ ਨੇ, ਗੁਰੂ ਨੇ ਦਿੱਤਾ ਕੀ ਸੀ? ਇਹ ਸਭ ਕੁਝ ਤਾਂ ਮੈਂ ਬਣਾਇਆ ਮਿਹਨਤ ਨਾਲ ਆਪਣੀ, ਤੇ ਮੈਨੂੰ ਵਿਹਲ ਨਹੀਂ, ਜਦ ਜਾਵਾਂਗਾ ਦੁਕਾਨ ਵੱਲ ਆਪਣੀ ਤੇ ਮਿਲ ਲਾਂਗਾ। ਮੰਗਣ ਗਿਆ ਸੋ ਮਰ ਰਿਹਾ, ਮੰਗਤ ਮਾਨ ਨਾ ਪਾਇਆ। ਕਿਸੇ ਨੇ ਪਾਣੀ ਦਾ ਵੀ ਨਹੀਂ ਪੁੱਛਿਆ, ਖੜਾ ਰਿਹਾ। ਆਪਣੇ ਟਾਈਮ ਨਾਲ ਗੰਗੂ ਸੱਤ ਘੋੜਿਆਂ ਦੇ ਰੱਥ ਉੱਤੇ ਸਵਾਰ ਹੋ ਕੇ ਨਿਕਲਿਆ। ਉਦੋਂ ਰੱਥ ਹੀ ਹੁੰਦੇ ਸੀ, ਕਾਰਾਂ ਥੋੜੀ ਹੁੰਦੀਆਂ ਸਨ। ਇਉਂ ਇੱਕ ਘੋੜਾ, ਦੋ ਘੋੜੇ ਤੇ ਸੱਤ ਘੋੜੇ। ਅੱਜ ਦੀ ਕਹਿ ਲਓ ਕੋਈ ਰੋਲਸ ਰਾਇਸ ਕਾਰ ਗੱਡੀ ਦਾ ਮਾਲਕ ਹੋਵੇ। ਜਦ ਨਿਕਲਿਆ, ਇਹ ਹੱਥ ਜੋੜ ਕੇ ਖੜਾ ਹੈ ਤੇ ਗੰਗੂ ਕਹਿੰਦਾ, ਮੈਨੂੰ ਇੱਥੇ ਵਿਹਲ ਨਹੀਂ, ਉੱਥੇ ਆ ਜਾ ਦੁਕਾਨ ਤੇ, ਉੱਥੇ ਗੱਲ ਕਰਾਂਗਾ। ਪੁੱਛਦਾ ਪੁੱਛਦਾ ਤੁਰ ਪਿਆ ਉੱਥੇ। ਉੱਥੇ ਜਿਹੜਾ ਮੁਨੀਮ ਸੀ ਇਹਦਾ ਕੈਸ਼ੀਅਰ, ਉਹਨੂੰ ਇਹਨੇ ਪਹਿਲਾਂ ਹੀ ਸਿਖਾ ਦਿੱਤਾ ਸੀ। ਜਿਉਂ ਹੀ ਉਹ ਲੋੜਵੰਦ ਪੁੱਜਿਆ, ਇਹਨੇ ਉਹਨੂੰ ਸੁਣਾ ਕੇ ਕਿਹਾ ਕਿ ਦਸ ਮੁਨੀਮਾ, ਹੈ ਕੋਈ ਗੁਰੂ ਨਾਨਕ ਦਾ ਖਾਤਾ? ਉਹ ਕਹਿੰਦਾ, ਜੀ ਸ਼ਾਹ ਜੀ, ਕੋਈ ਗੁਰੂ ਨਾਨਕ ਦਾ ਖਾਤਾ ਨਹੀਂ ਹੈ, ਪਹਿਲਾਂ ਹੁੰਦਾ ਸੀ, ਹੁਣ ਬੰਦ ਹੋ ਗਿਆ, ਹੁਣ ਬੰਦ ਹੋ ਗਿਆ। ਅੱਖਾਂ ਚ ਅੱਥਰੂ, ਮੁੜ ਪਿਆ। ਆਇਆ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਕੋਲ। ਜਿਉਂ ਆਇਆ, ਜਾਣੀ ਜਾਣ ਸਤਿਗੁਰੂ ਸਭ ਜਾਣ ਗਏ, ਤੇ ਕਹਿ ਦਿੱਤਾ, ਤੂੰ ਨਾ ਘਬਰਾ, ਤੇਰੀ ਬੱਚੀ ਦਾ ਕਾਰਜ ਤੇ ਗੁਰੂ ਦਰਬਾਰ ਵੱਲੋਂ ਹੋ ਜਾਵੇਗਾ। ਪਰ ਜਿਸ ਗੰਗੂ ਨੇ ਗੁਰੂ ਨਾਨਕ ਦਾ ਖਾਤਾ ਬੰਦ ਕੀਤਾ, ਅੱਜ ਗੁਰੂ ਨਾਨਕ ਦੇ ਦਰਬਾਰ ਤੋਂ ਉਹਦਾ ਵੀ ਖਾਤਾ ਬੰਦ ਹੋ ਗਿਆ। ਸਾਧੂ ਬੋਲੇ ਸਹਿ ਸੁਭਾਅ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਗੁਰੂ ਕਦੀ ਕਿਸੇ ਦਾ ਬੁਰਾ ਨਹੀਂ ਕਰਦਾ, ਪਰ ਵਕਤ ਤੇ ਸਮਝਾਉਣ ਲਈ ਮਾਲਕ ਵਾਹਿਗੁਰੂ ਤੇ ਗੁਰੂ ਵੀ ਕੁਝ ਢੰਗ ਵਰਤਦੇ ਨੇ। ਉਹੀ ਗੱਲ ਬਣੀ, ਗੰਗੂ ਨੂੰ ਭਿਖਾਰੀ ਹੁੰਦਿਆਂ ਦੇਰ ਨਹੀਂ ਲੱਗੀ। ਉਹਨੇ ਕੋਈ ਵੱਡਾ ਪ੍ਰੋਜੈਕਟ ਕੋਈ ਲਿਆ ਸੀ ਤੇ ਬਾਜ਼ਾਰ ਤੋਂ ਬਹੁਤ ਪੈਸਾ ਚੁੱਕਿਆ ਉਹਨੂੰ ਮਾਲ ਬਣਾਉਣ ਲਈ, ਤੇ ਹੋਇਆ ਕਿ ਸਾਹਮਣੇ ਵਾਲੇ ਮੁੱਕਰ ਗਏ।
ਤੈਨੂੰ ਐਡਾ ਵੱਡਾ ਘਾਟਾ ਪਿਆ ਕਿ ਸਭ ਕੁਝ ਵੇਚਣਾ ਪੈ ਗਿਆ, ਅੱਜ ਸੜਕ ਤੇ ਆ ਗਿਆ। ਹੁਣ ਮੂੰਹ ਕਿਹੜਾ ਲੈ ਕੇ ਜਾਵਾਂ ਗੁਰੂ ਕੋਲ? ਗੁਰੂ ਬਖਸ਼ ਤੇ ਲੈਂਦਾ, ਪਰ ਕਿਹੜਾ ਮੂੰਹ ਲੈ ਕੇ ਜਾਵਾਂ? ਸੰਗਤ ਕੀ ਕਹੇਗੀ, ਸਤਿਗੁਰੂ ਕੀ ਕਹਿਣਗੇ? ਤੇ ਹੁਣ ਰਾਤ ਨੂੰ ਨਾ ਮੂੰਹ ਲੁਕਾਉਂਦਾ ਹੋਇਆ ਆਉਂਦਾ ਹੈ ਤੇ ਆ ਕੇ ਲੰਗਰ 'ਚ ਸੇਵਾ ਕਰਦਾ, ਜੂਠੇ ਭਾਂਡੇ ਮਾਂਜਣੇ, ਥੱਪੜ ਝਾੜਨੇ, ਤੇ ਲਗਾਤਾਰ ਇਉਂ ਸੇਵਾ ਕਰਦਾ ਰਿਹਾ। ਕੁਝ ਹੀ ਦਿਨ ਬੀਤੇ ਨੇ, ਸਤਿਗੁਰੂ ਤੁੱਠ ਪਏ। ਸੇਵਾਦਾਰ ਬੱਲੂ ਨੂੰ ਭੇਜਿਆ ਕਿ ਜਾ, ਉਹ ਜੋ ਸੇਵਾ ਕਰਿਆ ਉਹਨੂੰ ਬੁਲਾ ਕੇ ਲਿਆ। ਜਦ ਲਿਆਇਆ, ਭੁੱਬਾਂ ਮਾਰ ਕੇ ਰੋਇਆ, ਚਰਨਾਂ ਉੱਤੇ ਡਿੱਗ ਪਿਆ, ਸਤਿਗੁਰੂ ਮੈਂ ਅਕਰਤ ਘਣ ਤੋਂ ਵੱਡੀ ਭੁੱਲ ਹੋ ਗਈ, ਮੈਨੂੰ ਬਖਸ਼ ਲਓ। ਗੁਰੂ ਅਮਰਦਾਸ ਸਾਹਿਬ ਸਤਿਗੁਰੂ ਜੀ ਨੇ ਕਿਹਾ ਬਖਸ਼ਿਆ ਗਿਆ, ਹੁਣ ਮੰਗ ਕੀ ਮੰਗਦਾ ਹੈ? ਸਤਿਗੁਰੂ ਕੋਈ ਮੰਗ ਨਹੀਂ ਰਹਿ ਗਈ, ਬਸ ਹੁਣ ਤੇ ਆਪਣੇ ਦਰ ਦੀ ਸੇਵਾ ਦੇ ਦਿਓ ਤੇ ਨਾਮ ਦੀ ਦਾਤ ਦੇ ਦਿਓ। ਕਹਿੰਦੇ ਭੋਲਿਆ ਮੰਗਿਆ ਹੀ ਅੱਜ ਹੈ, ਪਹਿਲਾਂ ਮੰਗਿਆ ਹੀ ਕੁਝ ਨਹੀਂ ਸੀ। ਜਿਹਨੇ ਨਾਮ ਹੀ ਮੰਗ ਲਿਆ, ਜਿਹਨੇ ਮਾਲਕ ਵਾਹਿਗੁਰੂ ਨੂੰ ਹੀ ਮੰਗ ਲਿਆ, ਪਿੱਛੇ ਰਹਿ ਕੀ ਗਿਆ? ਸਭ ਕੁਝ ਮਿਲੇਗਾ ਤੈਨੂੰ, ਪਰ ਚੇਤੇ ਰੱਖੀਂ ਇਹ ਸੇਵਾ ਨਾ ਛੱਡੀਂ।